ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਖਬਰ ਸਾਹਮਣੇ ਆਈ ਹੈ rajvir jawanda ਦੇ ਬਾਰੇ ਵਿੱਚ, ਜਿਸ ਨੇ ਪੂਰੇ ਪੰਜਾਬ ਦੇ ਵਿੱਚ ਤਰਥੱਲੀ ਮਚਾ ਕੇ ਰੱਖ ਦਿੱਤੀ ਹੈ। ਆਖਰਕਾਰ ਉਹ ਖਬਰ ਇਹ ਹੈ ਕਿ ਜਿਹੜੇ rajvir jawanda ਦੇ ਚਾਰ ਸਾਥੀ, ਜਿਨ੍ਹਾਂ ਦੇ ਉੱਤੇ ਇਹ ਗੰਭੀਰ ਦੋਸ਼ ਲਗਾਏ ਜਾ ਰਹੇ ਸੀ ਕਿ ਜਿਹੜਾ rajvir jawanda ਦਾ ਦੇਹਾਂਤ ਹੋਇਆ ਹੈ, ਕਿ ਜਿਹੜਾ rajvir jawanda ਦਾ ਭਿਆਨਕ ਐਕਸੀਡੈਂਟ ਹੋਇਆ ਹੈ, ਇਹ ਇੱਕ ਐਕਸੀਡੈਂਟ ਨਹੀਂ, ਇਹ ਇੱਕ ਵੱਡੀ ਸਾਜ਼ਿਸ਼ ਹੈ। ਉਹਨਾਂ ਚਾਰ ਦੋਸਤਾਂ ਦੇ ਵੱਲੋਂ ਇਹ ਵੱਡੀ ਸਾਜ਼ਿਸ਼ ਰਚੀ ਗਈ, ਜਿਹੜੇ rajvir jawanda ਦੇ ਬਹੁਤ ਹੀ ਜ਼ਿਆਦਾ ਕਰੀਬੀ ਸੀ, ਕਿ ਉਹ ਬਾਹਰ ਕੈਨੇਡਾ ਦੇ ਵਿੱਚ ਭੱਜ ਚੁੱਕੇ ਹਨ, ਉਹ ਭੰਗੌੜੇ ਹੋ ਚੁੱਕੇ ਹਨ। ਪਰ ਦੋਸਤੋ, ਪੰਜਾਬ ਸਰਕਾਰ ਨੇ ਇਹ ਵੱਡਾ ਐਕਸ਼ਨ ਲਿਆ ਹੈ ਕਿ ਉਹਨਾਂ ਚਾਰਾਂ ਦੇ ਚਾਰ ਦੋਸਤਾਂ ਨੂੰ, ਜਿਨ੍ਹਾਂ ਨੇ ਇਹ ਕਤਲ ਕੀਤਾ ਹੈ ਤੇ ਕਰਵਾਇਆ ਹੈ, ਉਹ ਦੋਸਤ ਹੁਣ ਪੁਲਿਸ ਦੇ ਅੜਿੱਕੇ ਚੜ੍ਹ ਚੁੱਕੇ ਹਨ ਤੇ ਉਹਨਾਂ ਨੂੰ ਹੁਣ ਰਿਮਾਂਡ ਦੇ ਉੱਤੇ ਭੇਜਿਆ ਗਿਆ ਹੈ, ਜਿਸ ਤੋਂ ਬਾਅਦ ਇਹ ਵੱਡੀਆਂ ਪਰਤਾਂ ਖੁੱਲੀਆਂ ਹਨ ਕਿ ਉਹਨਾਂ ਨੇ ਇਹ ਕਬੂਲ ਲਿਆ ਹੈ ਕਿ ਹਾਂ, ਸਾਡੀ ਵਜ੍ਹਾ ਦੇ ਨਾਲ rajvir jawanda ਦੀ ਮੌਤ ਹੋਈ ਹੈ, ਕਿ ਆਖਰਕਾਰ ਉਸ ਦਿਨ ਅਸੀਂ rajvir jawanda ਨੂੰ ਇੱਕ ਕੋਲਡ ਡਰਿੰਕ ਦੇ ਵਿੱਚ ਨਸ਼ੀਲੀ ਦਵਾ ਮਿਲਾ ਕੇ ਉਸ ਨੂੰ ਰਾਈਡ ਕਰਨ ਦੇ ਲਈ ਪੰਦਰਾਂ ਤੋਂ ਵੀਹ ਮਿੰਟ ਪਹਿਲਾਂ ਭੇਜਿਆ, ਜਿਸ ਕਾਰਨ rajvir jawanda ਆਪਣੀ ਸੁੱਧ-ਬੁੱਧ ਖੋ ਬੈਠਦੇ ਹਨ ਤੇ ਉਹਨਾਂ ਦੀ ਬਾਈਕ ਤੇਜ਼ ਰਫ਼ਤਾਰ ਦੇ ਕਾਰਨ ਪਸ਼ੂਆਂ ਦੇ ਵਿੱਚ ਟਕਰਾ ਜਾਂਦੀ ਹੈ। ਤੇ ਉਹਨਾਂ ਨੇ ਇਹ ਵੀ ਖੁਲਾਸਾ ਕੀਤਾ ਹੈ ਕਿ ਇਹ ਇੱਕ ਸਾਡੀ ਪੁਰਾਣੀ ਰੰਜਿਸ਼ਬਾਜੀ ਚੱਲ ਰਹੀ ਸੀ। ਇੱਕ ਕਿਸੇ ਫੰਕਸ਼ਨ ਦੇ ਵਿੱਚ ਅਸੀਂ ਜਦੋਂ ਇਕੱਠੇ ਹੋਏ ਸੀ ਤਾਂ ਸਾਡਾ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਸੀ, ਜਿਸ ਕਾਰਨ ਉਹ ਕਹਿੰਦੇ ਹਨ ਕਿ ਅਸੀਂ ਆਪਣੀ ਜਿਹੜੀ ਰੜਕ ਸੀ ਕੱਢਣ ਨੂੰ ਫਿਰਦੇ ਸੀ, ਤੇ ਜਿਸ ਕਰਕੇ ਹੁਣ ਇਹ ਵੱਡਾ ਖੁਲਾਸਾ ਹੋਇਆ ਹੈ। ਰਿਮਾਂਡ ਲੈਣ ਤੋਂ ਬਾਅਦ ਰਾਤੋਂ ਰਾਤ ਜਿਹੜੇ ਚਾਰੋ ਦੇ ਚਾਰ ਦੋਸਤ ਹਨ ਫੜੇ ਜਾ ਚੁੱਕੇ ਹਨ। ਉਹਨਾਂ ਨੇ ਇਹ ਕਬੂਲਿਆ ਹੈ ਕਿ ਹਾਂ, ਸਾਡੀ ਵਜ੍ਹਾ ਦੇ ਨਾਲ rajvir jawanda ਇਸ ਦੁਨੀਆ ਦੇ ਵਿੱਚ ਗਏ ਹਨ, ਉਹਨਾਂ ਦਾ ਕੋਈ ਵੀ ਐਕਸੀਡੈਂਟ ਨਹੀਂ ਹੋਇਆ। ਉਹਨਾਂ ਨੇ rajvir jawanda ਦੀ ਮੌਤ ਨੂੰ ਕਬੂਲ ਲਿਆ ਹੈ। ਪਰ ਦੋਸਤੋ, rajvir jawanda ਦੇ ਸਾਥੀਆਂ, ਉਸਦੇ ਪਰਿਵਾਰ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ, ਹਰ ਇੱਕ ਚਾਹਣ ਵਾਲੇ ਚਾਹਵਾਨ ਦੇ ਨਾਲ ਵੱਡਾ ਧੋਖਾ ਕੀਤਾ ਹੈ। ਪਰ ਦੋਸਤੋ, ਇਸ ਵੀਡੀਓ ਦੀ ਹਲੇ ਪੁਸ਼ਟੀ ਨਹੀਂ ਹੋਈ ਕਿ ਇਹ ਸੱਚੀ ਹੈ ਜਾਂ ਫਿਰ ਲੋਕਾਂ ਦੇ ਵੱਲੋਂ ਝੂਠੇ ਕਮੈਂਟ ਕਰਕੇ ਇਹ ਦੋਸ਼ ਸਾਥੀਆਂ ਦੇ ਉੱਤੇ ਲਗਾਏ ਜਾ ਰਹੇ ਹਨ। ਜਿਵੇਂ ਵੀ ਵੀਡੀਓ ਦੀ ਸੱਚਾਈ ਸਾਹਮਣੇ ਆਵੇਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।